ਇਤਿਉ ਰਖਸੀ ਆਪੇ ਕਰੇ ਰਜਾਈ ਵਡਾ ਹੰਸ ਮਹੱਲਾ ਤੀਜਾ ਮਨੁਆ ਦਹਿ ਦਿਸ ਧਾਮ ਦਾ ਉਹ ਕੈਸੇ ਹਰ ਗੁਣ ਗਾਵੇ ਇੰਦਰੀ ਵਿਆਪ ਰਹੀ ਅਦਕਾਈ ਕਾਮ ਕ੍ਰੋਧ ਨਿਤ ਸੰਤਾਵੇ ਵਾਹੂ ਆਹੂ ਸਹਜੇ ਗੁਣ ਰਵੀਜੈ ਰਾਮ ਨਾਮ ਇਸ ਯੁਗ ਮਹਿ ਦਲਭ ਹੈ ਗੁਰਮਤਿ ਹਰ ਰਸ ਪੀਜੈ ਰਹਾਉ ਸ਼ਬਦ ਚੀਨ ਮਨ ਨਿਰਮਲ ਹੋਵੇ ਤਾਂ ਹਰ ਕੇ ਗੁਣ ਗਾਵੇ ਗੁਰਮਤੀ ਆਪੇ ਆਪ ਪਛਾਣੇ ਤਾਂ ਨਿਜ ਕਰਵਾਸਾ ਪਾਵੇ ਇਹ ਮਨ ਮੇਰੀ ਸਦਾ ਰੰਗ ਰਾਤੇ ਸਦਾ ਹਰ ਕੇ ਗੁਣ ਗਾਉ ਹਰ ਨਿਰਮਲ ਸਦਾ ਸੁਖ ਦਾਤਾ ਮਨ ਚਿੰਦਿਆ ਫਲ ਪਾਉ ਹਮ ਨੀਚ ਸੇ ਊਤਮ ਭਏ ਹਰ ਕੀ ਸਰਨਾਈ ਪਾਤਰ ਡੁੱਬਦਾ ਕਾੜ ਲੀਆ ਸਾਚੀ ਵੜਿਆਈ ਵਿਕਸੇ ਅੰਮ੍ਰਿਤ ਭਏ ਗੁਰਮਤਿ ਬੁੱਧ ਪਾਈ ਫਕੋਹ ਪਰਮਲ ਭਏ ਅੰਤਰਵਾਸਨਾ ਵਸਾਈ ਮਾਨਸ ਜਨਮ ਦਲੰਭ ਹੈ ਜਗ ਮਹਿ ਖਟਿਆ ਆਏ ਪੂਰੈ ਭਾਗ ਸਤਗੁਰ ਮਿਲੈ ਹਰ ਨਾਮ ਧਿਆਈ ਮਨ ਮੁਖ ਭੂਲੇ ਵਿਖ ਲਗੇ ਅਹਿਲਾ ਜਨਮ ਗਵਾਇਆ ਹਰ ਕਾ ਨਾਮ ਸਦਾ ਸੁਖ ਸਾਗਰ ਸਾਚਾ ਸ਼ਬਦ ਨਾ ਪਾਇਆ ਮੁਖ ਹਰ ਹਰ ਸਭ ਕੋ ਕਰੈ ਵਿਰਲੇ ਹਿਰਦੈ ਵਸਾਇਆ ਨਾਨਕ ਜਿਨ ਕੈ ਹਿਰਦੈ ਵਸਿਆ ਮੋਖ ਮੁਗਤ ਤਿਨ ਪਾਇਆ ਬਡਹੰਸ ਮਹੱਲਾ ਪਹਿਲਾ ਛੰਤ ਇਕ ਓਅੰਕਾਰ ਸਤਗੁਰ ਪ੍ਰਸਾਦ ਕਾਇਆ ਕੂੜ ਵਗਾੜ ਕਾਹੇ ਨਾਈਐ ਨਾਤਾ ਸੂ ਪਰਵਾਣ ਸੱਚ ਕਮਾਈਐ ਜਬ ਸਾਚ ਅੰਦਰ ਹੋਏ ਸਾਚਾ ਤਾਮ ਸਾਚਾ ਪਾਈਐ ਲਿਖੇ ਬਾਝੋਂ ਸੁਰਤ ਨਹੀਂ ਬੋਲ ਬੋਲ ਗਵਾਈਐ ਜਿੱਥੇ ਜਾਏ ਬਹੀਐ ਭਲਾ ਕਹੀਐ ਸੁਰਤ ਸ਼ਬਦ ਲਖਾਈਐ ਕਾਇਆ ਕੂੜ ਵਗਾੜ ਕਾਹੇ ਨਾਈਐ ਤਾ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ ਅਮਰਤ ਹਰਿ ਕਾ ਨਾਮ ਮੇਰੇ ਮਨ ਭਾਇਆ ਨਾਮ ਮੀਠਾ ਮਨਹਿ ਲਾਗਾ ਦੂਖ ਡੇਰਾ ਢਾਇਆ ਸੁਖ ਮਨ ਮਹਿ ਆਏ ਵਸਿਆ ਜਾਮ ਤੈ ਫੁਰਮਾਇ ਨਦਰ ਤੁਧ ਅਰਦਾਸ ਮੇਰੀ ਜਿਨ ਆਪ ਉਪਾਇਆ ਤਾ ਮੈਂ ਕਹਿਆ ਕਹਿਣ ਜਾਂ ਤੁਝੈ ਕਹਾਇਆ ਵਾਰੀ ਖਸਮ ਕਢਾਏ ਕਿਰਤ ਕਮਾਵਣਾ ਮੰਦਾ ਕਿਸੈ ਨਾ ਆਖ ਝਗੜਾ ਪਾਵਣਾ ਨਹਿ ਪਾਏ ਝਗੜਾ ਸਵਾਮ ਸੇਤੀ ਆਪ ਆਪ ਵਿਝਾਵਣਾ ਜਿਸ ਨਾਲ ਸੰਗਤ ਕਰਿ ਛਰੀ ਕੀ ਜਾਏ ਕਿਆ ਰੂ ਆਵਣਾ ਜੋ ਦੇ ਸਹਿਣਾ ਮਨੈ ਕਹਿਣਾ ਆਖ ਨਾਹੀ ਵਾਵਣਾ ਵਾਰੀ ਖਸਮ ਕਢਾਏ ਕਿਰਤ ਕਮਾਵਣਾ ਸਭ ਉਪਾਇਨ ਆਪ ਆਪੇ ਨਦਰ ਕਰੇ ਕੋੜਾ ਕੋਈ ਨਾ ਮੰਗੈ ਮੀਠਾ ਸਭ ਮੰਗੈ ਸਭ ਕੋਈ ਮੀਠਾ ਮੰਗ ਦੇਖੈ ਖਸਮ ਭਾਵੈ ਸੋ ਕਰੇ ਕਿਛ ਪੁੰਨ ਦਾਨ ਅਨੇਕ ਕਰਨੀ ਨਾਮ ਤੁਲ ਨਾ ਸੰਸਰੇ ਨਾਨਕਾ ਜਿਨ ਨਾਮ ਮਿਲਿਆ ਕਰਮ ਹੋਆ ਧੁਰ ਕਦੇ ਸਭ ਉਪਾਇਨ ਆਪ ਆਪੇ ਨਦਰ ਕਰੇ ਵਡਾਹਾਂ ਸਮਹੱਲਾ ਪਹਿਲਾ ਕਰਹੁ ਦਇਆ ਤੇਰਾ ਨਾਮ ਵਖਾਣਾ ਸਭ ਉਪਾਈਐ ਆਪ ਆਪੇ ਸਰਬਸਮਾਨ ਸਰਬੇ ਸਮਾਨਾ ਆਪ ਤੂੰ ਹੈ ਉਪਾਏ ਤੰਦੈ ਲਾਈਆ ਇਕ ਤੁਝ ਹੀ ਕੀਏ ਰਾਜੇ ਇਕ ਨਾ ਭਿਖ ਪੁਵਾਈਆ ਲੋਭ ਮੋਹ ਤੁਝ ਕੀਆ ਮੀਠਾ ਏਤ ਭਰਮ ਭਲਾਣਾ ਸਦਾ ਦਇਆ ਕਰਹੁ ਆਪਣੀ ਤਾਮ ਨਾਮ ਵਖਾਣਾ ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ ਭਾਣਾ ਦੂਖ ਗਿਆ ਸੁਖ ਆਏ ਸਮਾਣ ਗਾਵਨ ਸੁਰ ਨਰ ਸੁਗੜ ਸੁਜਾਨ ਸੁਰ ਨਰ ਸੁਗੜ ਸੁਜਾਨ ਗਾਵਹਿ ਜੋ ਤੇਰੇ ਮਨ ਭਾਵਹਿ ਮਾਇਆ 모ਹੀ ਚੀਤਹ ਨਹੀਂ ਅਹਿਲਾ ਜਨਮ গো ਆਵਹਿ ਇਕ ਮੂੜ ਮੁਗਦਨਾ ਚੇਤਹਿ ਮੂਲੇ ਜੋ ਆਇਆ ਤਿਸ ਜਾਣਾ ਨਾਮ ਤੇਰਾ ਸਦਾ ਸਾਚਾ ਸੋਏ ਮੈਂ ਮਨ ਪਾਣਾ ਤੇਰਾ ਵਖਤ ਸੁਹਾਵਾ ਅਮਰਤ ਤੇਰੀ ਬਾਣੀ ਸੇਵਕ ਸੇਵਹਿ ਭਾਉ ਕਰ ਲਾਗਾ ਸਾਉ ਪ੍ਰਾਣੀ ਸਾਉ ਪ੍ਰਾਣੀ ਤਿੰਨਾ ਲਾਗਾ ਜਿਨਨੀ ਅਮਰਤ ਪਾਇਆ ਨਾਮ ਤੇਰਾ ਜੋਏ ਰਾਤੇ ਨਿਤ ਚੜਹਿ ਸੋ ਆਇ ਇਕ ਕਰਮ ਧਰਮ ਨਾ ਹੋਏ ਸੰਜਮ ਜਾਮ ਨਾ ਏਕ ਪਛਾਣੀ ਵਖਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ ਹਉ ਬਲਿਹਾਰੀ ਸਾਚੇ ਨਾਮੈ ਰਾਜ ਤੇਰਾ ਕਬਹੋ ਨਾ ਜਾਵੇ ਰਾਜੋ ਤਾਂ ਤੇਰਾ ਸਦਾ ਨਿਹਚਲ ਇਹੋ ਕਬ ਹੋ ਨਾ ਜਾਵੇ ਚਾਕਰਤਾ ਤੇਰਾ ਸੋਏ ਹੋਵੇ ਜੋਏ ਸਹਿਜ ਸਮਾਵੇ ਦੁਸ਼ਮਣ ਤਾਂ ਦੂਖ ਨਾ ਲੱਗੈ ਮੂਲੇ ਪਾਪ ਨੇੜ ਨਾ ਆਵੇ ਹਉ ਬਲਿਹਾਰੀ ਸਦਾ ਹੁਆ ਏਕ ਤੇਰਾ ਨਾਮੇ ਜੁਗਾ ਜੁਗੰਤਰ ਭਗਤ ਤੇਮਾਰੇ ਕੀਰਤ ਕਰਹਿ ਸੁਆਮੀ ਤੇਰੇ ਦੁਆਰੇ ਜਪਹਿ ਤਾ ਸਾਚਾ ਏਕ ਮਰਾਰੀ ਸਾਚਾ ਮਰਾਰੀ ਤਾਮ ਜਾਪਹਿ ਜਾਮ ਮਨ ਵਸਾਵਹਿ ਪਰਮੋ ਭਲਾਵਾ ਤੁਝਹਿ ਕੀਆ ਜਾਮ ਇਹੋ ਚਕਾਵਹਿ ਗੁਰ ਪ੍ਰਸਾਦੀ ਕਰੋ ਕਿਰਪਾ ਲੇਹੋ ਜਮਹੋ ਉਬਾਰੀ ਜੁਗਾ ਜੁਗੰਤਰ ਭਗਤ ਤਮਾਰੇ ਵੱਡੇ ਮੇਰੇ ਸਾਹਿਬਾ ਅਲਖ ਅਪਾਰ ਕਿਉ ਕਰ ਕਰਹੁ ਬੇਨਤੀ ਹਉ ਆਖ ਨਾ ਜਾਣ ਨਦਰ ਕਰਹਿ ਤਾਂ ਸਾਚ ਪਛਾਣਾ ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵੇ ਦੂਖ ਭੂਖ ਸੰਸਾਰ ਕੀਏ ਸਹਸਾ ਇਹੋ ਚਕਾਵੇ ਬਿਨਵੰਤ ਨਾਨਕ ਜਾਏ ਸਹਸਾ ਬੁਝੈ ਗੁਰ ਵਿਚਾਰਾ ਵੱਡਾ ਸਾਹਿਬ ਹੈ ਆਪ ਅਲਖ ਅਪਾਰਾ ਤੇਰੇ ਬੰਕੇ ਲੋਇਣ ਦੰਤ ਰੇ ਸਾਲਾ ਸੋਹਣੇ ਨੱਕ ਜਿਨ ਲੰਮੜੇ ਵਾਲਾ ਕੰਚਨ ਕਾਇਆ ਸੋਇਨੇ ਕੀ ਢਾਲਾ ਸੁਵੰਨ ਢਾਲਾ ਕ੍ਰਿਸ਼ਨ ਮਾਲਾ ਜਪਹੁ ਤੁਸੀਂ ਸਹੇਲੀ ਹੋ ਜਮ ਦਵਾਰ ਨਾ ਹੋ ਹੋ ਖੜੀਆਂ ਸਿੱਖ ਸੁਣਹੁ ਮਹਿਲੀ ਹੋ ਹੰਸ ਹੰਸਾ ਬਗ ਬੱਗਾ ਲਹਿ ਮਨ ਕੀ ਜਾਲਾ ਵੰਕੇ ਲੋਇਣ ਦੰਤਰੀ ਸਾਲਾ ਤੇਰੀ ਚਾਲ ਸੁਹਾਵੀ ਮੁਦਰਾੜੀ ਬਾਣੀ ਕੋਕਨ ਕੋਕਲਾ ਤਰਲ ਜਵਾਨੀ ਤਰਲਾ ਜਵਾਨੀ ਆਪ ਬਾਣੀ ਇੱਛ ਮਨ ਕੀ ਪੂਰੀਏ ਸਾਰੰਗ ਜਿਉ ਪਗ ਧਰੈ ਠਿਮ ਠਿਮ ਆਪ ਆਪ ਸੰਧੂਰੇ ਸ੍ਰੀ ਰੰਗ ਰਾਤੀ ਫਿਰੈ ਮਾਤੀ ਉਦਕ ਗੰਗਾ ਬਾਣੀ ਬਿਨਵੰਤ ਨਾਨਕ ਦਾਸ ਹਰਿ ਕਾ ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ ਵਡਹਾਂਸ ਮਹੱਲਾ ਤੀਜਾ chant ਇੱਕ ਓੰਕਾਰ ਸਤਿਗੁਰ ਪ੍ਰਸਾਦ ਆਪਣੇ ਪਿਰ ਕੈ ਰੰਗ ਰਤੀ ਮੂਈਏ ਸੋਭਾਵੰਤੀ ਨਾਰੇ ਸੱਚਾ ਸ਼ਬਦ ਮਿਲ ਰਹੀ ਮੂਈਏ ਫਿਰ ਆਵੇ ਭਾਏ ਪਿਆਰੀ ਸੱਚਾ ਭਾਏ ਪਿਆਰੀ ਕੰਤ ਸਵਾਰੀ ਹਰ ਹਰ ਸਿਓ ਨੇਹੋ ਰਚਾਇਆ ਆਪ গো ਆਇਆ ਤਾਂ ਪਿਰ ਪਾਇਆ ਗੁਰ ਕੈ ਸ਼ਬਦ ਸੁਮਾਇਆ ਸਾ ਧਨ ਸ਼ਬਦ ਸੁਹਾਈ ਪ੍ਰੇਮ ਕਸਾਈ ਅੰਤਰ ਪ੍ਰੀਤ ਪਿਆਰੀ ਨਾਨਕ ਸਾ ਧਨ ਮੇਲ ਲਈ ਪਰ ਆਪੇ ਸਾਚੈ ਸਾਹਿ ਸਵਾਰੀ ਨਿਰਗੁਣ ਵੰਤੜੀਏ ਪਿਰ ਦੇਖ ਅਧੂਰੇ RAM ਗੁਰਮੁਖ ਜਿਨੀ 라ਵਿਆ ਮੁਈਏ ਪਿਰ 라ਵ ਰਹਿਆ ਪਰਪੂਰੇ RAM ਪਿਰ 라ਵ ਰਹਿਆ ਪਰਪੂਰੇ ਵੇਖ ਹਜੂਰੇ ਜੁਗ ਜੁਗ ਏਕੋ ਜਾਤਾ ਤਨ ਬਾਲੀ ਭੋਲੀ ਪਿਰ ਸਹਿਜ 라ਵੈ ਮਿਲਿਆ ਕਰਮ ਵਿਦਾਤਾ ਜਿਨਾ ਹਰ ਰਸ ਚਾਖਿਆ ਸ਼ਬਦ ਸੁਪਾਖਿਆ ਹਰ ਸਰ ਰਹੀ ਪਰਪੂਰੇ ਨਾਨਕ ਕਾਮਨ ਸਾ ਪਿਰ ਭਾਵੈ ਛਬਦੇ ਰਹੇ ਹਦੂਰੇ ਸੁਹਾਗਣੀ ਜਾਏ ਪੁੱਛੋ ਮੁਈਏ ਜਿੰਨੀ ਵਿੱਚੋਂ ਆਪ ਗਵਾਇਆ ਫਿਰ ਕਾ ਹੁਕਮ ਨਾ ਪਾਇਓ ਮੁਈਏ ਜਿੰਨੀ ਵਿੱਚੋਂ ਆਪ ਨਾ ਗਵਾਇਆ ਜਿੰਨੀ ਆਪ ਗਵਾਇਆ ਤਿੰਨੀ ਫਿਰ ਪਾਇਆ ਰੰਗ ਸੋਰ ਲੀਆਂ ਮਾਣੈ ਸਦਾ ਰੰਗ ਰਾਤੀ ਸਹਜੇ ਮਾਤੀ ਅਨ ਦਿਨ ਨਾਮ ਵਖਾਣੈ ਕਾਮ ਅਣਵਡ ਭਾਗੀ ਅੰਤਰ ਲਿਵ ਲਾਗੀ ਹਰ ਕਾ ਪ੍ਰੇਮ ਸੁਪਾਇਆ ਨਾਨਕ ਕਮਨ ਸਹਿ ਜੇ ਰਾਤੀ ਜਿਨ ਸੱਚ ਸ਼ਿੰਗਾਰ ਬਣਾਇ ਹਉ ਮੈਂ ਮਾਰ ਮੁਈਏ ਤੂੰ ਚਲ ਗੁਰ ਕੈ ਭਾਈ ਹਰ ਵਾਰ ਰਾਵਹਿ ਸਦਾ ਮੁਈਏ ਨਿਜ ਘਰ ਵਾਸਾ ਪਾਏ ਨਿਜ ਘਰ ਵਾਸਾ ਪਾਏ ਸ਼ਬਦ ਵਜਾਈ ਸਦਾ ਸੁਹਾਗਣ ਨਾਰੀ ਪੇਰ ਰਲਿਆ ਆਲਾ ਜੋ ਬਨਵਾਲਾ ਅਨ ਦਿਨ ਕੰਤ ਸਵਾਰੀ ਹਰ ਵਾਰ ਸੁਹਾਗੋ ਮਸਤਕ ਭਾਗੋ ਸੱਚੇ ਸ਼ਬਦ ਸੁਹਾਏ ਨਾਨਕ ਕਾਮਣ ਹਰ ਰੰਗ ਰਾਤੀ ਜਾਂ ਚੱਲੈ ਸਤਗੁਰ ਪਾਏ ਵਡਾ ਹੰਸ ਮਹੱਲਾ ਤੀਜਾ ਗੁਰਮਖ ਸਭ ਵਾਪਾਰ ਭਲਾ ਜੇ ਸਹਿ ਜੀ ਕੀ ਜੈ ਰਾਮ ਅਨ ਦਿਨ ਨਾਮ ਵਖਾਣੀ ਐ ਲਾਹਾ ਹਰ ਰਸ ਪੀਜੈ ਰਾਮ ਲਾਹਾ ਹਰ ਰਸ ਲੀਜੈ ਹਰ ਰਾਵੀਜੈ ਅਨ ਦਿਨ ਨਾਮ ਵਖਾਣੈ ਗੁਣ ਸੰਗ ਰਹਿ ਅਵਗਣ ਵਿਕਣ ਹੈ ਆਪੈ ਆਲ ਪਛਾਨ ਗੁਰਮਤ ਪਾਈ ਵੱਡੀ ਵਡਿਆਈ ਸਚੈ ਸ਼ਬਦ ਰਸ ਪੀਜੈ ਨਾਨਕ ਹਰ ਕੀ ਭਗਤ ਨਰਾਲੀ ਗੁਰਮਖ ਵਿਰਲੈ ਕੀਜੈ ਗੁਰਮੁਖ ਖੇਤੀ ਹਰ ਅੰਤਰ ਬੀਜੀਐ ਹਰ ਲੀਜੈ ਸਰੀਰ ਜਮਾਈ ਰਾਮ ਆਪਣੇ ਘਰ ਅੰਦਰ ਰਸ ਭੁੰਚ ਤੂੰ ਲਾਹਾ ਲੈ ਪਰਥਾਏ ਰਾਮ ਲਾਹਾ ਪਰਥਾਏ ਹਰ ਮਨ ਵਸਾਏ ਧਨ ਖੇਤੀ ਵਪਾਰਾ ਹਰ ਨਾਮ ਧਿਆਏ ਮਨ ਵਸਾਏ ਬੂਝੈ ਗੁਰ ਵਿਚਾਰਾ ਮਨਮੁਖ ਖੇਤੀ ਵਣਜ ਕਰ ਥਾਕੇ ਕ੍ਰਿਸ਼ਨਾਂ ਭੁਖ ਨਾ ਜਾਏ ਨਾਨਕ ਨਾਮ ਬੀਜ ਮਨ ਅੰਦਰ ਸਚੈ ਸ਼ਬਦ ਸੁਪਹਾਏ ਹਰ ਵਪਾਰ ਸੇ ਜਨ ਲਾਗੇ ਜਿੰਨਾ ਮਸਤਕ ਮਣੀ ਵਡਭਾਗੋ ਰਾਮ ਗੁਰਮਤਿ ਮਨ ਨਿਜ ਘਰ ਵਸਿਆ ਸਚੈ ਸ਼ਬਦ ਬੈਰਾਗੋ ਰਾਮ ਮੁਖ ਮਸਤਕ ਭਾਗੋ ਸਚ ਬੈਰਾਗੋ ਸਾਚ ਰਤੇ ਵਿਚਾਰੀ ਨਾਮ ਬਿਨਾ ਸਭ ਜਗ ਬਉਰਾਨਾ ਸ਼ਬਦੇ ਹਉਮੈ ਮਾਰੀ ਸਾਚੈ ਸ਼ਬਦ ਲਾਗ ਮਤ ਉਪਜੈ ਗੁਰਮੁਖ ਨਾਮ ਸੁਹਾਗੂ ਨਾਨਕ ਸ਼ਬਦ ਮਿਲੈ ਪਉ ਪੰਜਨ ਹਰ 라ਵੇ ਮਸਤਕ ਭਾਗੂ ਖੇਤੀ ਵਣਜ ਸਭ ਹੁਕਮ ਹੈ ਹੁਕਮੇ ਮਨ ਵਡਿਆਈ ਰਾਮ ਗੁਰਮਤੀ ਹੁਕਮ ਬੂਜੀਐ ਹੁਕਮੇ ਮੇਲ ਮਲਾਈ ਰਾਮ ਹੁਕਮ ਮਲਾਈ ਸਹਿਜ ਸੁਮਾਈ ਗੁਰ ਕਾ ਸ਼ਬਦ ਅਪਾਰਾ ਸੱਚੀ ਵੜਿਆਈ ਗੁਰ ਤੇ ਪਾਈ ਸੱਚ ਸਵਾਰ ਨਹਾਰਾ ਪਉ ਭੰਜਨ ਪਾਇਆ ਆਪ গো ਆਇਆ ਗੁਰਮੁਖ ਮੇਲ ਮਲਾਈ ਕਹੋ ਨਾਨਕ ਨਾਮ ਨਿਰੰજન ਅਗਮ ਅਗੋਚਰ ਹੁਕਮੇ ਰਹਿ ਆ ਸਮਾਈ ਵਡਹੰਸ ਮਹੱਲਾ ਤੀਜਾ ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਓ ਆਪਣੇ ਘਰ ਤੂੰ ਸੁਖ ਵਸਹਿ ਪੋਹੇ ਨਾ ਸਕੈ ਜਮ ਕਾਲ ਜੀਓ ਕਾਲ ਜਾਲ ਜਮ ਜੋਹੇ ਨਾ ਸਾਕੇ ਸਾਚੈ ਸ਼ਬਦ ਲਿਵ ਲਾਏ ਸਦਾ ਸਾਚਰਤਾ ਮਨ ਨਿਰਮਲ ਆਮਣ ਜਾਣ ਰਹਾਈ ਦੂਜੇ ਭਾਏ ਭਰਮ ਵਗੁੱਤੀ ਮਨ ਮੁਖ ਮੋਹ ਹੀ ਜਮ ਕਾਲ ਕਹ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸੁਭਾਲ ਮਨ ਮੇਰਾ ਅੰਤਰ ਤੇਰਾ ਨਿਧਾਨ ਹੈ ਬਾਹਰ ਵਸਤ ਨਾ ਭਾਲ ਜੋ ਭਾਵੈ ਸੋ ਪੁੰਚ ਤੂੰ ਗੁਰਮਖ ਨਦਰ ਨਿਹਾਲ ਗੁਰਮਖ ਨਦਰ ਨਿਹਾਲ ਮਨ ਮੇਰੇ ਅੰਤਰ ਹਰ ਨਾਮ ਸਖਾਈ ਮਨਮੁਖ ਅੰਧਲੇ ਗਿਆਨ ਮਹਿ ਹੂਨੇ ਦੂਜੈ ਭਾਇ ਖੁਆਈ ਬਿਨ ਨਾਵੇਂ ਕੋ ਛੂਟੈ ਨਾਹੀ ਸਭ ਬਾਦੀ ਜਮ ਕਾਲ ਨਾਨਕ ਅੰਤਰ ਤੇਰਾ ਨਿਧਾਨ ਹੈ ਤੂੰ ਬਾਹਰ ਵਸਤ ਨਾ ਭਾਲ ਮਨ ਮੇਰਿਆ ਜਨਮ ਪਦਾਰਥ ਪਾਏ ਕੈ ਇਕ ਸੱਚ ਲਗੇ ਵਾਪਾਰਾ ਸਤਗੁਰ ਸੇਵਨੇ ਆਪਣਾ ਅੰਤਰ ਸ਼ਬਦ ਅਪਾਰਾ ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ ਨਾਮੇ ਨੋਂ ਨਿਦ ਪਾਈ ਮਨ ਮੁਖ ਮਾਇਆ ਮੋਹ ਵਿਆਪੀ ਦੂਖ ਸੰਤਾਪੇ ਦੂਜੈ ਪਤ ਗਵਾਈ ਹਉ ਮੈਂ ਮਾਰ ਸੱਚ ਸ਼ਬਦ ਸੁਮਾਣੀ ਸੱਚ ਰਤੇ ਅਦ ਕਾਈ ਨਾਨਕ ਮਾਨਸ ਜਨਮ ਦਲੰਭ ਹੈ ਸਤ ਗੁਰ ਬੂਝ ਬੁਝਾਈ ਮਨ ਮੇਰੇ ਸਤਗੁਰ ਸੇ ਵਨ ਆਪਣਾ ਸੇ ਜਨ ਵਡ ਭਾਗੀ RAM ਜੋ ਮਨ ਮਾਰਹਿ ਆਪਣਾ ਸੇ ਪੁਰਖ ਬੈਰਾਗੀ RAM ਸੇ ਜਨ ਬੈਰਾਗੀ ਸੱਚ ਲਿਵ ਲਾਗੀ ਆਪਣਾ ਆਪ ਪਛਾਣਿਆ ਮਤ ਨਿਹਚਲ ਅਤ ਗੂੜੀ ਗੁਰਮਖ ਸਹਜੇ ਨਾਮ ਵਖਾਣਿਆ ਇਕ ਕਾਮਣ ਹਿਤਕਾਰੀ ਮਾਇਆ 모ਹੀ ਪਿਆਰੀ ਮਨਮੁਖ ਸੋਏ ਰਹੇ ਅਭਾਗੇ ਨਾਨਕ ਸਹਜੇ ਸੇਵਹਿ ਗੁਰ ਆਪਣਾ ਸੇ ਪੂਰੇ ਵਡਭਾਗੇ ਵਡਾਂ ਸਮ ਹੱਲਾ ਤੀਜਾ ਰਤਨ ਪਦਾਰਥ ਬਣ ਜੀਐ ਸਤਗੁਰ ਦੀ ਆਪੁਝਾਈ ਰਾਮ ਲਾਹਾ ਲਾਭ ਹਰ ਭਗਤ ਹੈ ਗੁਣ ਮਹਿ ਗੁਣੀ ਸਮਾਈ ਰਾਮ ਗੁਣ ਮਹਿ ਗੁਣੀ ਸਮਾਏ ਜਿਸ ਆਪ 부ਝਾਏ ਲਾਹਾ ਭਗਤ ਸੈ ਸਾਰੇ ਬਿਨ ਭਗਤੀ ਸੁਖ ਨਾ ਹੋਈ ਦੂਜੇ ਪਤ ਖੋਈ ਗੁਰਮਤਿ ਨਾਮੇ ਆਧਾਰੇ ਵਖਰ ਨਾਮ ਸਦਾ ਲਾਭ ਹੈ ਜਿਸਨੋ ਏਤਵ ਆਪਾਰ ਲਾਏ ਰਤਨ ਪਦਾਰਥ ਬਣ ਜੀਐ ਜਾਂ ਸਤਗੁਰ ਦੇ 부ਝਾਏ ਮਾਇਆ ਮੋਹ ਸਭ ਦੁਖ ਹੈ ਖੋਟਾ ਇਹੋ ਵਪਾਰ ਆ ਰਾਮ ਕੂੜ ਬੋਲ ਬਿਖ ਖਾਵਣੀ ਬਹੁ ਵਧ ਹੈ ਵਿਕਾਰ ਆ ਰਾਮ ਬਹੁ ਵਧ ਹੈ ਵਿਕਾਰਾ ਸਹਿਸਾ ਇਹੋ ਸੰਸਾਰ ਬਿਨ ਨਾਮੈ ਪਤ ਖੋਹੀ ਪੜ ਪੜ ਪੰਡਤ ਬਾਦ ਵਖਾਣ ਹੈ ਬਿਨ ਬੂਝੇ ਸੁਖ ਨਾ ਹੋਈ ਆਮਣ ਜਾਣਾ ਕਦੇ ਨਾ ਚੂਕੈ ਮਾਇਆ ਮੋਹ ਪਿਆਰਾ ਮਾਇਆ ਮੋਹ ਸਭ ਦੁੱਖ ਹੈ ਖੋਟਾ ਇਹ ਵਪਾਰਾ ਖੋਟੇ ਖਰੇ ਸਭ ਪਰਖੀਆਂ ਤਿਤ ਸੱਚੇ ਕੈ ਦਰਬਾਰ ਆਰਾਮ ਖੋਟੇ ਦਰਗਾਹ ਸੁਟੀਆਂ ਉਭੇ ਕਰਨ ਪੁਕਾਰ ਆਰਾਮ ਉਭੇ ਕਰਨ ਪੁਕਾਰਾ ਮੁਗਦ ਗਵਾਰਾ ਮਨ ਮੁਖ ਜਨਮ ਗਵਾਇਆ ਵਿਖਿਆ ਮਾਇਆ ਜਿਨ ਜਗਤ ਭੁਲਾਇਆ ਸਾਚਾ ਨਾਮ ਨਾ ਪਾਇਆ ਮਨਮੁਖ ਸੰਤਾਂ ਨਾਲ ਵੈਰ ਕਰ ਦੁਖ ਖਟੇ ਸੰਸਾਰਾ ਖੋਟੀ ਖਰੀ ਪਰਖਿਅਨ ਤਿਤ ਸਚੈ ਦਰਵਾਰ ਆ ਰਾਮ ਆਪ ਕਰੇ ਕਿਸ ਆਖੀਐ ਹੋਰ ਕਰਨਾ ਕਿਛੂ ਨਾ ਜਾਈ ਰਾਮ ਜਿਤ ਭਾਵੈ ਤਿਤ ਲਾਇਸੀ ਜਿਉ ਤਿਸ ਦੀ ਵਡਿਆਈ ਨਾਮ ਜਿਉ ਤਿਸ ਦੀ ਵਡਿਆਈ ਆਪ ਕਰਾਈ ਵਰਿਆਮ ਨਾ ਫੁਸਤੀ ਕੋਈ ਜਗ ਜੀਵਨ ਦਾਤਾ ਕਰਮ ਵਿਦਾਤਾ ਆਪੇ ਬਖੇ ਸੋਈ ਗੁਰ ਪ੍ਰਸਾਦੀ ਆਪ ਗਵਾਈਐ ਨਾਨਕ ਨਾਮ ਪਤ ਪਾਈ ਆਪ ਕਰੇ ਕਿਸੇ ਆਖੀਐ ਹੋਰ ਕਰਨਾ ਕਿਛੂ ਨਾ ਜਾਈ